ਮੇਰੀ ਨਾ ਜ਼ਿੰਦਗੀ ਦਾ ਨਿਯਮ ਹੈ, ਮੈਂ ਕਿਸੇ ਬਾਰੇ ਗੱਲ ਹੀ ਨਹੀਂ ਕਰਦਾ। ਅਸੀਂ ਆਪਦੀ ਚਾਲੇ ਚਲੇ ਜਾਂਦੇ ਹਾਂ। ਔਰ ਇਹ ਖੱਬੇ ਸੱਜੇ ਵਾਲੀਆਂ ਗੱਲਾਂ ਦਾ ਕੋਈ ਆਈਡੀਆ ਨਹੀਂ, ਕਿਸੇ ਬਾਰੇ ਬੋਲੋ ਹੀ ਨਾ। ਕਮਾਲ ਦੀ ਗੱਲ ਹੈ ਕਿ ਤੁਸੀਂ ਤੇ ਮੈਂ ਤਾਂ ਚਿੰਤਤ ਹਾਂ। ਤੁਸੀਂ ਜਲੰਧਰ ਬੈਠ ਕੇ ਖਬਰ ਚਲਾਉਣੀ ਆ ਵੀ ਪਾਣੀ ਸਾਡਾ ਖਰਾਬ ਹੋ ਗਿਆ, ਮੈਂ ਆਪਦੇ ਪਿੰਡ ਬੈਠਾ, ਪਰ ਜਿਹੜਾ ਲੁਧਿਆਣੇ 'ਚ 2 ਕਰੋੜ ਬੰਦਾ ਬੈਠਾ ਹੈ, ਕੀ ਉਹ ਸਾਰੀਆਂ ਲਾਸ਼ਾਂ? ਕੀ ਉਹਨਾਂ ਨੂੰ ਨਹੀਂ ਖਬਰ ਕਿ ਸਾਡੀ ਧਰਤੀ ਦਾ ਪਾਣੀ ਜਾ ਰਿਹਾ? ਕੀ ਸਾਰਾ ਠੇਕਾ ਅਸੀਂ ਉਹ ਲੈ ਲਿਆ ਬੋਲਣ ਦਾ? ਸਰਕਾਰ ਰਨ ਕਰਦਾ ਹੈ, ਬਹੁਤੀਆਂ ਕਿਤਾਬਾਂ ਉਹਨਾਂ ਦੇ ਹਿਸਾਬ ਨਾਲ ਬਣਦੀਆਂ। ਜਦੋਂ ਇਹ ਕਿੱਸੇ ਹੋਏ, ਉਦੋਂ ਅੰਗਰੇਜ਼ੀ ਹਕੂਮਤ ਸੀ ਤੇ ਬਹੁਤ ਚੀਜ਼ਾਂ ਲਿਖੀਆਂ ਨਹੀਂ ਸੀ ਗਈਆਂ। ਤੋ ਇਸ ਤਰ੍ਹਾਂ ਦੇ ਸਮਾਜਿਕ ਦਸਤਾਵੇਜ਼ ਜਿਹੜੇ ਕਈ ਵਾਰੀ ਕਿਤਾਬਾਂ 'ਚ ਪਰਪੱਕ ਤੌਰ ਤੇ ਭਵਿੱਖ ਸ਼ਾਇਦ ਨਾ ਲੱਭਣ, ਇਹ ਦਸਤਾਵੇਜ਼ ਹੈ ਜਿਹੜੇ ਸਾਨੂੰ ਪਿਛਲੀ ਜਨਰੇਸ਼ਨ ਨੂੰ, ਅਗਲੀ ਨੂੰ, ਦੋਨਾਂ ਨੂੰ ਜੋੜਦੇ ਆ। ਅਸੀਂ ਮੀਡੀਅਮ 'ਚ ਹਾਂ।
ਇਹ ਜਿਹੜੀ ਫਿਲਮ ਹੈ, ਕਿੱਥੇ ਸ਼ੂਟ ਕੀਤੀ ਗਈ ਹੈ? Punjab ਤੋਂ ਬਾਹਰ ਵੀ ਕੀਤੀ ਗਈ ਹੈ ਫਿਰ Punjab ਦੇ ਵਿੱਚ?
ਨਹੀਂ, ਨਹੀਂ, ਹਾਂ, ਇਹ ਉਹ ਜਿਸ ਤਰ੍ਹਾਂ ਦਾ ਉਦੋਂ Punjab ਸੀ ਨਾ, ਉਦੋਂ ਥੇਹ ਜ਼ਿਆਦਾ ਹੁੰਦੇ ਸੀ। ਜਦੋਂ ਤੋਂ ਧਾਨ ਲੱਗੀ ਹੈ, ਫਿਰ ਜ਼ਮੀਨ ਦਾ ਜਿਹੜਾ ਬਦਲਦਾ ਗਿਆ, ਮਿੱਟੀ ਦਾ। ਇਸ ਕਰਕੇ ਇਹਦੀ ਲੋਕੇਸ਼ਨ ਆਪਣੇ Punjab ਤੇ, ਉਦੋਂ Punjab ਰਾਜਸਥਾਨ ਦਾ ਫਰਕ ਵੀ ਨਹੀਂ ਸੀ ਹੁੰਦਾ ਕੋਈ। ਤੇ ਉਹ ਆਪਣੇ ਬਠਿੰਡਾ ਟੱਪ ਕੇ ਫਿਰ ਹਨੂਮਾਨਗੜ੍ਹ ਸਾਹਿਬ ਵਾਲੇ ਪਾਸੇ, ਚਾਰੇ ਪਾਸੇ, ਉਹਦੇ ਆਲੇ ਦੁਆਲੇ ਫਿਰ ਉਸ ਤਰ੍ਹਾਂ ਦਾ ਪਿੰਡ ਵਿਕਸਿਤ ਕਰਿਆ।
ਮਾਨ ਸਾਹਿਬ, ਐਜ਼ ਅ ਸੁੱਚਾ ਸੂਰਮਾ, ਤੁਸੀਂ ਆਪਣੇ ਆਪ 'ਚ ਕੀ ਕੁਝ ਚੇਂਜਸ ਲੈ ਕੇ ਆਏ, ਕੁਝ ਆਪਣੇ ਆਪ 'ਚ ਬਦਲਾਵ ਕੀਤਾ ਇਹ ਕਰੈਕਟਰ ਨੂੰ ਕਰਨ ਦੇ ਲਈ?
ਇਹ ਤਾਂ ਬੀਬਾ ਕੀ ਹੁੰਦਾ ਨਾ, ਜਦੋਂ ਵੈਸੇ ਜਿਹੜੀ ਕਾਨਫਰੰਸ ਹੁੰਦੀ ਹੈ, ਉਹਦੇ 'ਚ ਜਿਹੜਿਆਂ ਨੇ ਐਕਟ ਕਰਿਆ ਹੁੰਦਾ, ਉਹਨਾਂ ਨੂੰ ਬਿਠਾ ਦਿੰਦੇ ਆ। ਇਹ ਮਤਲਬ ਕੰਮ ਤਾਂ ਬਾਕੀ ਸਾਰਿਆਂ ਦਾ ਜ਼ਿਆਦਾ ਹੁੰਦਾ ਹੈ। ਹੀਰੋ, ਮੈਂ ਪਹਿਲਾਂ ਵੀ ਕਿਹਾ ਸੀ, ਗੱਪਾਂ ਲਈ ਹੁੰਦਾ ਹੈ। ਹੁਣ ਮੈਂ ਤੁਹਾਨੂੰ ਇਹ ਵੀ ਕਹਿ ਸਕਦਾ ਵੀ ਮੈਂ ਫਿਰ ਬਹੁਤ ਮਿਹਨਤ ਕਰੀ ਤੇ ਫਿਰ ਮੈਂ ਐਂ ਕਰਿਆ, ਉਹ ਐਦਾਂ ਦਾ ਕੁਛ ਨਹੀਂ। ਇਹ ਡਾਇਰੈਕਟਰ ਤੇ ਸਕ੍ਰਿਪਟ ਤੇ ਹੀ ਡਿਪੈਂਡ ਕਰਦਾ ਹੈ। ਤੋ ਸਾਡੇ ਸਾਰਿਆਂ ਲਈ ਸੌਖਾ ਇਹ ਸੀ ਵੀ ਜਿਹੜਾ ਸਾਡਾ ਮਿੱਤਰ ਉਹ ਡਾਇਰੈਕਟਰ, ਉਹ ਪਹਿਲਾਂ ਥੀਏਟਰ 'ਚ ਵੀ ਰਿਹਾ। ਹੁਣ ਅਸੀਂ ਮੰਨ ਲਓ ਇਹਨਾਂ ਨੇ ਕੋਈ ਸ਼ਾਟ ਕਰਨਾ, ਇਹਨਾਂ ਨੇ ਆਪਦੇ ਸੁਭਾਅ 'ਚ ਕਰਤਾ, ਪਰ ਸ਼ਿਪ ਦਾ ਜਿਹੜਾ ਕੈਪਟਨ ਆ, ਉਹ ਡਾਇਰੈਕਟਰ ਹੈ। ਉਹਨੂੰ ਲੱਗਿਆ ਕਿ ਨਹੀਂ, ਮੈਂ ਇਹਨੂੰ ਏਦਾਂ ਸੋਚਦਾ ਸੀ। ਤੋ ਸਾਡੇ ਲਈ ਸੌਖਾ ਇਹ ਸੀ, ਮੇਰਾ ਤਾਂ ਬੜਾ ਸੌਖਾ ਫਾਰਮੈਟ ਸੀ। ਮੈਂ ਕਹਿੰਦਾ ਸੀ, ਤੂੰ ਆਹ ਜਿਹੜਾ ਡਾਇਲਾਗ ਹੈ ਮੇਰੇ ਨਾਲ ਬੋਲ ਕੇ ਆ ਜਾ, ਫਿਰ ਮੈਂ ਬੋਲ ਦੂੰਗਾ ਪਿੱਛੇ। ਸੋ ਜਦੋਂ ਕੋਈ ਫਿਲਮ ਬਣਦੀ ਹੈ ਨਾ, ਵਕਤੀ ਫਿਲਮ ਜਾਂ ਟਾਈਮ ਪੀਰੀਅਡ ਜਿਹਨੂੰ ਕਹਿ ਦਿੰਦੇ ਹਾਂ ਅਸੀਂ, ਉਦੋਂ ਜਦੋਂ ਤੁਸੀਂ ਸੈੱਟ ਤੇ ਜਾਂਦੇ ਹੋ ਨਾ, ਅਚਾਨਕ ਹੀ ਉਸੇ ਤਰ੍ਹਾਂ ਦਾ ਹੋ ਜਾਂਦਾ ਹੈ। ਜਿੱਦਾਂ ਹੁਣ ਤੁਸੀਂ ਛੋਟੇ ਹੁੰਦੇ ਸੀ, ਤੁਸੀਂ ਕੰਮ ਨਹੀਂ ਕੀਤਾ ਸਕੂਲ ਦਾ ਤੇ ਟੀਚਰ ਤੁਹਾਨੂੰ ਪੁੱਛਦੇ ਆ ਵੀ ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਿਆ, ਤਾਂ ਜਿਹੜਾ ਤੁਹਾਡਾ ਬਹਾਨਾ ਹੋਊਗਾ ਉਸ ਵਕਤ ਵੀ ਮੈਂ ਸਿੱਕ ਹੋ ਗਿਆ ਸੀ, ਮੇਰੇ ਤਾਂ ਪੇਟ ਦੁਖਦਾ ਸੀ, ਉਦੋਂ ਜਿਹੜਾ ਤੁਹਾਡਾ ਫੇਸ ਹੈ ਉਹ ਕਿਸੇ ਨੇ ਬਣਾਇਆ ਨਹੀਂ ਹੁੰਦਾ, ਉਹ ਤੁਸੀਂ ਉਸ ਹਿਸਾਬ ਨਾਲ ਢਲ ਜਾਂਦੇ ਹੋ। ਐਸੇ ਤਰ੍ਹਾਂ ਫਿਲਮ ਹੈ, ਕਈ ਵਾਰੀ ਅਸੀਂ ਬਹੁਤ ਪਹਿਲਾਂ ਬਹੁਤ ਤਰ੍ਹਾਂ ਦੀ ਸੋਚ ਨਾਲ ਅਸੀਂ ਜਦੋਂ ਸਕ੍ਰਿਪਟ ਇਕੱਠੇ ਬੈਠ ਕੇ ਲਿਖਦੇ ਸੀ, ਖਿਆਲ ਆਉਂਦੇ ਸੀ, ਪਰ ਉਹਦਾ ਬੈਸਟ ਵੇ ਹੁੰਦਾ ਕਿ ਉਹਦਾ ਪੁਆਇੰਟ ਆਫ ਵਿਊ ਕੀ ਹੈ, ਕਿਉਂਕਿ ਸਾਰੀ ਫਿਲਮ ਐਡਿਟ ਵੀ ਉਹਨਾਂ ਨੇ ਕਰਨੀ ਹੈ, ਬੈਲੈਂਸ ਵੀ ਉਹਨੇ ਕਰਨੀ ਹੈ। ਤਾਂ ਸਾਡੇ ਸਾਰਿਆਂ ਲਈ ਇਸ ਕਰਕੇ ਸੌਖਾ ਸੀ ਕਿ ਉਹ ਦੋ ਜੈਸੇ ਖਿੱਤੇ ਚੋਂ ਹੈ।
ਕਿਹੜੇ ਕਿਹੜੇ ਕੰਮ ਕੀਤਾ ਜੀ?
ਬੜੀ ਲੰਬੀ ਲਿਸਟ ਹੈ ਇਹਦੀ, ਸਾਰੇ ਆਪਣੇ ਔਰ ਮੈਨੂੰ ਲੱਗਦਾ ਹੈ 400-500 ਤਾਂ ਸਾਡੇ ਜਿਹੜੇ ਮੁੰਡੇ ਇੱਦਾਂ ਕਰਾਊਡ ਚ ਆਉਂਦੇ ਸੀ। ਹੁਣ ਜੇ ਮੈਂ ਮਸ਼ਹੂਰ ਮਸ਼ਹੂਰ ਦਾ ਨਾਮ ਲਵਾਂਗਾ, ਉਹ ਵੀ ਮੈਨੂੰ ਤਾਂ ਮੇਰੇ ਹੀ ਲੱਗਦੇ ਆ। ਤੋ ਸਪੌਟ ਬਾਏ ਤੋਂ ਲੈ ਕੇ ਸਿਰੇ ਤੱਕ ਨਾ, ਉਹ ਦੇਖੋ 50 ਡਿਗਰੀ ਟੈਂਪਰੇਚਰ ਕਈ ਵਾਰੀ ਜਦ ਚੜ੍ਹਦਾ ਨਾ ਰੇਤੇ 'ਚ, ਤੇ ਪੈਰ ਉੱਥੇ ਕੋਈ ਜੁੱਤੀ 'ਚ ਵੀ ਰੇਤਾ ਪੈ ਜਾਂਦਾ ਸੀ। ਉਹ ਜਿਨ੍ਹਾਂ ਨੇ ਰੋਟੀ ਖਵਾਈ ਹੈ, ਮੈਨੂੰ ਲੱਗਦੀ ਉਹ ਉਹਨਾਂ ਦਾ ਕੰਮ ਸਭ ਤੋਂ ਵੱਡਾ ਹੈ, ਉਹਨਾਂ ਦਾ ਅਹਿਮ ਯੋਗਦਾਨ ਹੈ।
ਮਾਨ ਸਾਹਿਬ, ਇਦਾਂ ਦੇ ਕਨਸੈਪਟ ਜਿਹੜੇ ਨੇ ਤੁਸੀਂ ਕਰਦੇ ਰਹਿੰਦੇ ਹੋ, ਪਿਛਲੇ ਸਮੇਂ ਦੇ ਵਿੱਚ ਵੀ ਤੁਹਾਡੇ ਵੱਲੋਂ ਜਿਹੜੀਆਂ ਕੀਤੀਆਂ ਗਈਆਂ ਫਿਲਮਾਂ ਸੀ, ਫਿਲਮਾਈਆਂ ਗਈਆਂ ਫਿਲਮਾਂ ਸੀ, ਉਹ ਖਾਸ ਹੁੰਦੀਆਂ ਨੇ। ਐਸੀ ਅੱਜ ਦੇ ਅਜੋਕੇ ਦੌਰ ਦੇ ਵਿੱਚ ਫਿਲਮ ਬਣਾਉਣਾ ਕਿਤੇ ਨਾ ਕਿਤੇ ਰਿਸਕੀ ਨਹੀਂ ਲੱਗਾ ਕਿ ਅੱਜ ਦੇ ਯੁੱਗ ਦੇ ਵਿੱਚ ਲੋਕ ਇਹਨੂੰ ਪਸੰਦ ਕਰਨਗੇ ਜਾਂ ਨਹੀਂ? ਕਨਸੈਪਟ ਜ਼ਰੂਰ ਲੋਕ ਗਾਥਾ ਹੈ, ਪਰ ਇਹ ਚੀਜ਼ ਦੇ ਵਿੱਚ ਕਿਤੇ ਨਾ ਕਿਤੇ ਕਨਫਿਊਜ਼ਨ ਤਾਂ ਨਹੀਂ ਰਹਿ ਜਾਂਦੀ ਪ੍ਰੋਡਿਊਸਰ ਨੂੰ ਜਾਂ ਫਿਰ ਪੈਸੇ ਲਾਉਣ ਵਾਲੇ ਨੂੰ?
ਮੈਨੂੰ ਲੱਗਦਾ, ਮੈਨੂੰ ਇਹ ਤਾਂ ਨਹੀਂ ਪਤਾ ਵੀ ਇਹਦਾ ਵਪਾਰਕ ਪੱਖ ਕੀ ਹੈ, ਪਰ ਦਿਲ ਚੋਂ ਨਿਕਲੀ ਦਿਲ ਤੇ ਹੀ ਲੱਗਦੀ ਹੈ, ਮੈਨੂੰ ਬਸ ਇਹ ਪਤਾ ਹੈ। ਔਰ ਸੰਗੀਤ ਔਰ ਸਿਨੇਮੇ ਦੀ ਕੋਈ ਭਾਸ਼ਾ ਵੀ ਨਹੀਂ ਹੁੰਦੀ, ਔਰ ਇਮੋਸ਼ਨ ਦੇਖੋ, ਜਿੱਦਾਂ ਹੁਣ ਤੁਸੀਂ ਮੈਚੁਰ ਅਵਸਥਾ 'ਚ ਹੋ, ਤੁਹਾਨੂੰ ਕੋਈ ਦੁੱਖ ਪੈ ਗਿਆ, ਤੁਸੀਂ ਬਹੁਤ ਦੁਖੀ ਹੋ ਤੇ ਤੁਸੀਂ ਲਿਟਰਲੀ ਰੋ ਰਹੇ ਹੋ ਮੰਨ ਲਓ, ਉਸੇ ਜੇ ਬੱਚੇ ਤੇ ਕੋਈ ਭੀੜ ਪੈਂਦੀ ਹੈ, ਉਸੇ ਅਵਸਥਾ 'ਚ ਉਹ ਰੋਂਦਾ ਹੈ। ਤੇ ਇਹ ਸਿਨੇਮੇ ਦੀ ਭਾਸ਼ਾ ਇਹ ਹੈ ਵੀ ਤੁਹਾਨੂੰ ਜਦੋਂ 2 ਘੰਟੇ ਲਈ ਬਿਠਾਉਣਾ, ਹਸਾਉਣਾ ਤੇ ਰਵਾਉਣਾ ਉਹਨੇ ਨਾਲ ਹੈ। ਮੈਨੂੰ ਲੱਗਦਾ ਹੈ ਇਮੋਸ਼ਨ ਤਾਂ ਸਦਾ ਇੱਕ ਰਹਿੰਦਾ। ਹਾਂ, ਵਕਤੀ ਤੌਰ ਤੇ ਫੈਸ਼ਨ ਬਦਲਦਾ ਰਹਿੰਦਾ, ਭਾਸ਼ਾਵਾਂ 'ਚ ਇੱਕ ਦੂਜੇ ਦੇ 'ਚ ਸ਼ਬਦ ਆਉਂਦੇ ਰਹਿੰਦੇ ਆ, ਪਰ ਨਿਰੰਤਰ ਤੌਰ ਤੇ ਜੇ ਸੋਚੀਏ ਤਾਂ, ਆਤਮਿਕ ਤੌਰ ਤੇ ਜੇ ਸੋਚੀਏ ਤਾਂ ਖਿਆਲ ਇੱਕੋ ਰਹਿੰਦਾ ਬੰਦੇ ਦਾ।
ਜੀ ਮਾਨ ਸਾਹਿਬ, ਜਿਹੜੀਆਂ ਲੋਕ ਗਾਥਾਵਾਂ ਦੇ ਉੱਪਰ ਆਪਾਂ ਫਿਲਮਾਂ ਬਣਾਉਂਦੇ ਆ, ਇਹ ਹੈ ਤੇ ਬਹੁਤ ਸ਼ੁਭ ਸੰਕੇਤ ਸਾਡੇ ਵਾਸਤੇ, ਪੰਜਾਬੀ ਸਿਨੇਮਾ ਦੇ ਵਾਸਤੇ, ਪਰ ਇਹਨਾਂ ਦੇ ਵਾਸਤੇ ਜਿਵੇਂ ਤੁਸੀਂ ਕਹਿੰਦੇ ਵੀ ਵੱਖਰੀ ਫਿਲਮਾਂ ਅਚਾਨਕ ਜਦੋਂ ਤੁਸੀਂ ਉੱਥੇ ਆਉਂਦੇ ਹੋ, ਮਾਹੌਲ ਬਣ ਜਾਂਦਾ ਹੈ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇਹ ਮਾਹੌਲ ਅਚਾਨਕ ਨਹੀਂ ਬਣਦਾ? ਇਹਦੇ ਵਾਸਤੇ ਬਹੁਤ ਵੱਡੀ ਘਾਲਣਾ ਘਾਲਣੀ ਪੈਂਦੀ ਹੈ, ਉਹੋ ਜਿਹੇ ਸੈੱਟ ਤਿਆਰ ਕਰਨੇ, ਉਹੋ ਜਿਹੀ ਬੋਲੀ, ਉਹੋ ਜਿਹੇ ਸਾਰੇ ਆਲੇ ਦੁਆਲੇ, ਮਿਹਨਤ ਜਿਹੜੀ ਹੈ, ਉਸ ਮਿਹਨਤ ਦੇ ਜਿਹੜਾ
ਸਰ, ਮੈਂ ਸਮਝ ਗਿਆ ਤੁਹਾਡੀ ਗੱਲ।
ਉਹ ਸਾਰੀ ਡਿਟੇਲ ਮੈਂ ਤਾਂ ਨਹੀਂ ਕਹਿੰਦਾ। ਮੈਂ ਪਤਾ ਨਹੀਂ, ਮੈਨੂੰ ਲੱਗਦਾ ਵੀ ਮੈਨੂੰ ਬਹੁਤ ਜ਼ਿਆਦਾ ਖਿਆਲੀ ਗੱਲਾਂ ਤੇ ਗਪੌੜ ਸੁਣਾਉਣ ਦਾ ਸੱਚੀ ਸ਼ੌਕ ਨਹੀਂ। ਮੈਂ ਗੱਲਾਂ ਤਾਂ ਬਹੁਤ ਕਰ ਸਕਦਾ, ਮੈਂ ਤਾਂ ਹੀ ਸੰਖੇਪ ਕਰ ਦਿੰਦਾ, ਕੱਟ ਕਟਾ ਕੇ। ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਫਿਲਮ 'ਚ ਜੇ ਤੁਸੀਂ ਕੋਈ ਮੇਰੇ ਮੁਤੱਲਕ ਸਵਾਲ ਕਰਦੇ ਹੋ ਨਾ, ਮੈਂ ਉਹਦਾ ਕ੍ਰੈਡਿਟ ਨਹੀਂ ਲੈਣਾ ਚਾਹੁੰਦਾ, ਮੈਂ ਆਪਣੀ ਟੀਮ ਨੂੰ ਦੇਣਾ ਚਾਹੁੰਦਾ। ਇਸ ਕਰਕੇ ਮੈਂ ਬਹੁਤ ਗੱਲਾਂ, ਆਪਾਂ ਆਫ the camera ਬੈਠਾਂਗੇ, ਤੁਹਾਨੂੰ ਮੈਂ ਬਹੁਤ ਇੱਦਾਂ ਦੀਆਂ ਗੱਲਾਂ ਸੁਣਾਉਂਗਾ ਜਿਹੜੀਆਂ ਸੈੱਟ ਤੇ ਵਾਪਰੀਆਂ। ਪਰ ਮੈਂ ਨਿੱਜੀ ਤੌਰ ਤੇ ਨਹੀਂ ਚਾਹੁੰਦਾ ਵੀ ਇਹ ਹੀਰੋ ਹੈ ਜਾਂ ਇਹਦੀ ਫਿਲਮ ਹੈ ਨਾ, ਇਹ ਸਾਰੇ ਸਮੁੱਚੇ ਸਮੂਹ ਦੀ ਉਹ ਫਿਲਮ ਹੈ। ਔਰ ਮਿਹਨਤ ਤਾਂ ਖੈਰ ਕਰਨੀ ਪੈਂਦੀ ਹੈ, ਅੰਦਰਲੀ ਗੱਲ ਤਾਂ ਹੈਗੀ ਹੈ, ਕਿਉਂਕਿ ਡਾਇਰੈਕਟਰ ਜਦੋਂ ਤੱਕ ਸੰਤੁਸ਼ਟ ਨਹੀਂ ਹੁੰਦਾ। ਤਾਂ ਮੈਨੂੰ ਚੇਤੇ ਆ, ਚੀਮਾ ਸਾਹਿਬ ਦਾ ਇੱਕ ਸ਼ਾਟ ਸੀ ਭੱਜਣ ਦਾ, ਤੇ ਸਾਰਾ ਦੁਪਹਿਰ ਹੀ ਭੱਜੀ ਗਏ ਉਹ, ਤੇ ਪੈਰ ਦੀ ਜੁੱਤੀ ਨਿਕਲ ਜਾਂਦੀ ਸੀ ਤੇ ਛਾਲੇ ਹੋ ਗਏ ਸੀ ਰਾਤ ਨੂੰ। ਸੋ ਇਦਾਂ ਦੇ ਹੈ, ਪਰ ਕਿਉਂਕਿ ਸਮੂਹ ਦਾ ਕੰਮ ਹੈ ਔਰ ਇਕੱਲੇ ਨੂੰ ਕ੍ਰੈਡਿਟ ਲੈਣਾ ਵੀ ਨਹੀਂ ਚਾਹੀਦਾ।
ਡਾਇਰੈਕਟਰ, ਪ੍ਰੋਡਿਊਸਰ ਤੇ ਮਿਊਜ਼ਿਕ ਕਿਹਨੇ?
ਆਹ ਘਰ ਦੀ ਉਹ ਖੇਤੀ ਹੈ ਜੀ ਆਪਣੀ। ਸਾਡੇ ਕਬੀਲੇ ਨੇ ਡਾਇਰੈਕਟ ਕਰ ਲਈ ਤੇ ਸਾਡੇ ਕਬੀਲੇ ਨੇ ਇਹਦਾ ਸੰਗੀਤ ਕਰ ਲਿਆ।
ਮਾਨ ਸਾਹਿਬ, ਕੋਈ ਗਾਣਾ ਇਸ ਮੂਵੀ ਦਾ ਜਿਹੜਾ ਤੁਹਾਨੂੰ ਪਸੰਦ ਹੋਵੇ, ਦੋ ਲਾਈਨਾਂ ਸਾਡੇ ਸਾਹਮਣੇ ਕੋਈ ਗਾ ਲਓ।
ਸਾਰੇ ਗੀਤ ਚੰਗੇ ਆ ਮੈਨੂੰ ਤਾਂ ਲੱਗਦੇ। ਨਹੀਂ, ਮੇਰੇ ਤੋਂ ਗਾ ਨਹੀਂ ਹੁੰਦਾ, ਮੈਂ ਕਾਨਫਰੰਸ ਵਿੱਚ ਨਹੀਂ ਗਾ ਸਕਦਾ।
ਕਬਜ਼ਾ ਸੁਣਨ ਨੂੰ ਵੀ ਤਿਆਰ ਆ।
ਫਿਰ ਤੁਹਾਡੇ ਤੇ ਨਾ ਪਰਚਾ ਹੋ ਜਾਏ ਕਿਤੇ।
ਸਰ, ਤੁਸੀਂ ਬੈਠੇ ਹੋ, ਛੋਟੇ ਛੋਟੇ ਹੁੰਦੇ ਸੁਣਦੇ ਰਹੇ ਕਬਜ਼ਾ।
ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਮੈਂ ਜਦੋਂ ਜਾਣਾ ਬਾਹਰ ਗਾਉਣਾ, ਪਰ ਜਦੋਂ ਕੋਈ ਕਾਨੂੰਨਨ ਤੌਰ ਤੇ ਕਿਸੇ ਚੀਜ਼ ਨੂੰ ਰੋਕਦੇ ਆ, ਫਿਰ ਸਾਨੂੰ ਕਾਨੂੰਨਨ ਤੇ, ਇਹ ਤਾਂ ਨਹੀਂ ਕਿ ਮੇਰੇ ਖਿਆਲ ਉੱਦਾਂ ਦੇ, ਬਟ ਕਾਨੂੰਨਨ ਤੌਰ ਤੇ ਕਈ ਚੀਜ਼ਾਂ ਰੋਕ ਦਿੰਦੇ ਆ ਜਦੋਂ।
ਮਾਨ ਸਾਹਿਬ, ਤੁਹਾਡੇ ਪਿਛਲੇ ਪਾਸੇ ਪੋਸਟਰ ਲੱਗਾ ਹੋਇਆ ਸੁੱਚਾ ਸੂਰਮਾ, ਤੁਸੀਂ ਭਾਸ਼ਾ ਦੀ ਗੱਲ ਕੀਤੀ ਹੈ, ਇੱਥੇ ਹੋ ਸਕਦਾ ਸੀ ਕਿ ਪੰਜਾਬੀ ਦੇ ਵਿੱਚ ਵੀ ਲਿਖਿਆ ਜਾਣਾ ਚਾਹੀਦਾ।
ਇਹ ਸਵਾਲ ਮੇਰਾ ਨਹੀਂ, ਇਹ ਉਹਨਾਂ ਦਾ, ਪ੍ਰੋਡਕਸ਼ਨ ਹਾਊਸ ਦਾ ਜਾਂ ਡਾਇਰੈਕਟ। ਨਹੀਂ, ਮੈਂ ਪਾਰਟ ਆਫ ਮੂਵੀ ਹਾਂ, ਬਟ ਇਹ ਜਿਹੜੇ ਫੌਂਟ ਜਾਂ ਸਾਰੀਆਂ ਚੀਜ਼ਾਂ ਲਿਖਦੇ ਨੇ, ਤੁਸੀਂ ਜਦੋਂ ਮੈਂ ਗਾਣਾ ਰਿਲੀਜ਼ ਕਰਦਾ ਤਾਂ ਮੇਰਾ ਤਾਂ ਤੁਸੀਂ ਦੇਖਦੇ ਹੋਣਾ, ਮੈਂ ਪਹਿਲਾਂ ਪੰਜਾਬੀ ਲਿਖਦਾ। ਉਹ ਇਹ ਕਈ ਵਾਰੀ ਮੈਨੂੰ ਲੱਗਦਾ ਹੈ ਇਹ ਟੈਕਨੀਕਲ ਫਾਲਟ ਇਸ ਲਈ ਵੀ ਰਹਿ ਜਾਂਦਾ ਕਈ ਵਾਰੀ, ਕਿਉਂਕਿ ਜਿਹੜਾ ਜ਼ਿਆਦਾ ਟੈਕਨੀਕਲ ਕੰਮ ਆ ਉਹ ਬੰਬੇ ਕਰਾਉਂਦੇ ਆ। ਸਾਡੀ ਜਿਹੜੀ ਇੰਡਸਟਰੀ, ਸਾਡੀਆਂ ਫਿਲਮਾਂ ਤਾਂ ਬਣਨ ਲੱਗ ਗਈਆਂ, ਪਰ ਸਾਡੇ ਕੋਲ ਅਜੇ ਵੱਡੇ ਸਟੂਡੀਓਜ਼ ਨਹੀਂ ਹੈਗੇ। ਔਰ ਜੇ ਗੌਰਮੈਂਟ ਚਾਹੇ ਤਾਂ ਕੋਈ ਫਿਲਮ ਸਿਟੀ ਬਣਾਵੇ। ਹੁਣ ਜਿੱਦਾਂ ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਆਪਾਂ ਕੋਈ ਸੈੱਟ ਲੈਂਦੇ ਹਾਂ ਕਿਤੇ ਇੱਕ ਦਿਨ ਲਈ ਕੋਈ ਗਾਣੇ, ਉਹ ਸੈੱਟ ਇੰਨੇ ਮਹਿੰਗੇ ਕਿ ਗਾਣੇ ਦਾ ਇੰਨਾ ਬਜਟ ਨਹੀਂ ਹੁੰਦਾ। ਜਿੱਦਾਂ ਮੈਰਿਜ ਪੈਲੇਸ 2 ਲੱਖ, 3 ਲੱਖ, ਇੱਦਾਂ ਜੇ ਕਿਸੇ ਨੇ ਇੱਕ ਦਿਨ ਲਈ ਗਾਣਾ ਸ਼ੂਟ ਕਰਨਾ ਤਾਂ 1 ਲੱਖ, 2 ਲੱਖ। ਉਹਦੇ ਕਰਕੇ ਉਹ ਚੀਜ਼ਾਂ ਸਾਡੇ ਅਜੇ ਡਿਵੈਲਪ ਨਹੀਂ ਹੋ ਰਹੀਆਂ, ਕਿਉਂਕਿ ਇਹਨਾਂ ਦੀ ਜਿਹੜੀ ਕੀਮਤ ਤੈਅ ਨਹੀਂ ਹੋਈ। ਜਿੱਦਾਂ ਬੰਬੇ ਤੁਸੀਂ ਜਾਓਗੇ ਤੇ ਕੀਮਤਾਂ ਤੈਅ ਹੈ। ਸੋ ਸ਼ਾਇਦ ਇਸ ਕਰਕੇ ਕੋਈ ਫਾਲਟ ਰਹਿ ਜਾਂਦਾ ਹੈ, ਪਰ ਇਹ ਅੱਛੀ ਗੱਲ ਹੈ ਤੁਸੀਂ ਟੋਕਿਆ, ਪਰ ਕਈ ਵਾਰੀ ਹੋ ਜਾਂਦਾ, ਸ਼ਾਇਦ ਇਹਨਾਂ ਨੇ ਇੰਟਰਨੈਟ ਦੀ ਜਿਹੜੀ ਭਾਸ਼ਾ ਉਹ ਅੰਗਰੇਜ਼ੀ ਹੈ, ਉਹ ਸ਼ਾਇਦ ਉਹਦੇ ਕਰਕੇ ਵੀ ਇਹ ਪੋਸਟਰ ਪਾ ਦਿੰਦੇ ਆ ਕਿ ਜਿਹੜੇ ਸਾਡੇ ਬਾਹਰ ਵਾਲੇ ਬੱਚੇ ਆ ਜੀ, ਉਹਨਾਂ ਦਾ ਵੀ ਇੰਟਰਸਟ ਅਸੀਂ ਜਗਾਈਏ। ਔਰ ਖੁਸ਼ੀ ਦੀ ਗੱਲ ਹੈ ਕਿ ਸਾਡੇ ਉੱਧਰਲੇ ਪੰਜਾਬ 'ਚ ਵੀ ਫਿਲਮ ਨਾਲ ਹੀ ਰਿਲੀਜ਼ ਹੋ ਰਹੀ ਹੈ। ਸੋ ਇਹ ਇੱਕ
ਸਭ ਤੋਂ ਪਹਿਲਾਂ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਲੰਧਰ ਆਉਣ ਤੇ ਸਵਾਗਤ ਕਰਦੇ ਹਾਂ।
ਜੀ ਜੀ ਜੀ।
25 ਤੋਂ 26 ਸਾਲ, ਲਗਭਗ ਦੋ ਦਹਾਕੇ ਤੋਂ ਜ਼ਿਆਦਾ ਦਾ ਸਮਾਂ ਤੁਹਾਨੂੰ ਇੰਡਸਟਰੀ ਦੇ ਵਿੱਚ ਹੋ ਗਿਆ ਔਰ ਕਾਫੀ ਲੰਮੇ ਸਮੇਂ ਤੋਂ ਤੁਹਾਡੇ ਗੀਤ, ਤੁਹਾਡੀਆਂ ਫਿਲਮਾਂ, ਚਾਹੇ ਉਹ ਹਵਾਏਂ ਵਰਗੀਆਂ ਫਿਲਮਾਂ ਹੋਣ, ਚਾਹੇ ਉਹ ਹਿੰਦੀ ਪ੍ਰੋਜੈਕਟਸ ਹੋਣ, ਅਜਿਹੀਆਂ ਫਿਲਮਾਂ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ। ਤੇ ਵਿੱਚ ਜੇ ਕਿਤੇ ਦਰਸ਼ਕਾਂ ਦਾ ਇਹ ਵੀ ਸੀਗਾ ਕਿ ਮਾਨ ਸਾਹਿਬ ਕਿਤੇ ਨਾ ਕਿਤੇ ਗਾਇਬ ਹੋ ਜਾਂਦੇ ਨੇ, ਲਗਾਤਾਰ ਫਿਲਮਾਂ ਨਹੀਂ ਆ ਰਹੀਆਂ, ਪਰ ਹੁਣ ਇੱਕ ਹੋਰ ਫਿਲਮ ਦੀ ਸ਼ੂਟਿੰਗ ਤੁਹਾਡੀ ਚੱਲ ਰਹੀ ਹੈ, ਇਹ ਰਿਲੀਜ਼ ਹੋਏਗੀ, ਫਿਰ ਅੱਗੇ ਸ਼ੌਂਕੀ ਸਰਦਾਰ ਵੀ, ਨਾਲ ਦੀ ਨਾਲ ਜਿਹੜੇ ਸ਼ੂਟਸ ਚੱਲ ਰਹੇ ਨੇ। ਇਹ ਤੁਹਾਡੇ ਫੈਨਸ ਦੇ ਲਈ ਖੁਸ਼ਖਬਰੀ ਹੈ ਕਿ ਹੁਣ ਵਾਪਸੀ ਮਾਨ ਸਾਹਿਬ ਕਰਨਗੇ, ਜਲਦੀ ਫਿਲਮਾਂ ਉਹਨਾਂ ਦੀਆਂ ਵੇਖਣ ਨੂੰ ਮਿਲਣਗੀਆਂ?
ਨਹੀਂ, ਇੱਦਾਂ ਨਹੀਂ। ਮੈਂ ਗਾਣੇ ਤਾਂ ਅੱਜ ਕੱਲ੍ਹ ਨਾ ਜਿਹੜਾ ਯੁੱਗ ਆ ਉਹ ਸੈਲਫ ਪ੍ਰੇਜ਼ ਕਰਾਉਣ ਦਾ ਹੋ ਗਿਆ। ਮਤਲਬ ਇੱਕ ਗਾਣਾ ਤੁਸੀਂ ਬੜਾ ਅੱਛਾ ਪਾ ਦਿਓ, ਉਹ ਠੀਕ ਉਸੇ ਤਰ੍ਹਾਂ ਜਿੱਦਾਂ ਕਿ ਆਪਾਂ ਛੋਟੇ ਜਿਹੇ ਪਿੰਡ 'ਚ ਬੈਠੇ ਗੱਲਾਂ ਕਰਦੇ ਹਾਂ, ਪਰ ਜੇ FM 'ਤੇ ਕਰਦੇ ਤਾਂ ਦੂਰ ਤੱਕ ਜਾਂਦੀ ਹੈ। ਤਾਂ ਤੁਸੀਂ ਇੱਕ ਗਾਣਾ ਕਰਕੇ ਉਹਦੇ 'ਤੇ 50 ਲੱਖ ਲਾਓ, ਉਹ ਐਡ ਦੇ ਜ਼ਰੀਏ ਉਹ ਰਾਤੋਂ ਰਾਤ 10 ਮਿਲੀਅਨ ਹੋ ਜਾਂਦਾ ਹੈ। ਪਰ ਜਿਹੜਾ ਅੱਛਾ ਗਾਣਾ ਹੈ ਉਹਨੂੰ 2 ਸਾਲ ਲੱਗ ਜਾਂਦੇ ਆ, ਪਹੁੰਚ ਜਾਂਦਾ ਪਰ ਟਾਈਮ ਲੱਗਦਾ।
ਪਰ ਉਹ ਦੌਰ ਬਦਲ ਗਿਆ ਕਿਉਂਕਿ
ਨਹੀਂ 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 ਨਹੀਂ, ਕੁਛ ਨਹੀਂ, ਇਹ ਲੱਗਦਾ ਤੁਹਾਨੂੰ। ਦੇਖੋ, ਤੁਹਾਡੀ ਜ਼ਿੰਦਗੀ ਦੀ ਗ੍ਰਾਮਰ ਬਦਲਦੀ ਹੈ। ਜਦੋਂ ਆਪਾਂ ਬੱਚੇ ਹੋ ਤੋਂ ਬਾਅਦ ਜਵਾਨ ਹੁੰਦੇ ਆ, ਏਦਾਂ ਹੀ ਅਗਲੀ ਜਨਰੇਸ਼ਨ ਹੁੰਦੀ ਹੈ। ਸੰਗੀਤ ਵੀ ਇੱਕ ਹਿੱਸਾ ਹੈ ਤੁਹਾਡੀ ਜ਼ਿੰਦਗੀ 'ਚ। ਤੁਹਾਡੇ ਮਾਂ-ਬਾਪ ਜਿੰਨਾ ਚੰਗੇ ਸੰਗੀਤ ਤੇ ਫਿਲਮਾਂ ਦਾ ਯੋਗਦਾਨ ਹੁੰਦਾ, ਤੁਸੀਂ ਬਹੁਤ ਕੁਝ ਸਿੱਖਦੇ ਹੋ। ਸੋ ਗੈਪ ਤਾਂ ਮੈਂ ਨਾ ਪਿੱਛੇ, ਅਸੀਂ ਪਹਿਲਾਂ ਆਪਣੀਆਂ ਫਿਲਮਾਂ ਬਣਾਉਂਦੇ ਸੀ, ਫਿਰ ਉਹਦੇ 'ਚ ਮਲਾਪੜੇ ਜ਼ਿਆਦਾ, ਸਭ ਨੂੰ ਗਲ ਲਾ ਲੈਂਦੇ ਹਾਂ। ਕੁਛ ਇਸ ਤਰ੍ਹਾਂ ਦੇ ਸੱਜਣ ਆ ਗਏ, ਉਹ ਜਿਹੜੇ ਮਤਲਬ ਡਕਾਰ ਮਾਰਨ ਵਾਲਾ ਕੰਮ ਹੋ ਗਿਆ। ਫਿਰ ਮਨ ਜਿਹਾ ਟੁੱਟ ਗਿਆ ਫਿਰ, ਕਿਉਂਕਿ ਮੈਂ ਇੱਕ ਬੰਦਾ ਹੁਣ ਮੈਂ ਸ਼ੋਅ ਵੀ ਕਰਨੇ ਆ, ਗਾਉਣਾ ਵੀ ਆ, ਪ੍ਰੋਡਕਸ਼ਨ ਹਾਊਸ ਵੀ ਚਲਾਉਣਾ, ਉਹ ਸਾਰੇ ਕੰਮ ਜ਼ਿੰਮੇਵਾਰੀ ਜਿਹੀ ਪੈ ਗਈ ਸੀ। ਫਿਰ ਉਸ ਤੋਂ ਬਾਅਦ ਮੈਂ ਕੁਇਟ ਕਰ ਗਿਆ। ਫਿਰ ਇੱਕ ਦੋ ਫਿਲਮਾਂ ਮੈਂ ਬਾਹਰ ਕੀਤੀਆਂ। ਔਰ ਪੰਜਾਬੀ ਇੰਡਸਟਰੀ 'ਚ ਗੁੱਸਾ ਨਾ ਕਰਿਓ, ਪ੍ਰੋਡਿਊਸਰ ਅਜੇ ਵੀ ਰਿਪੀਟ ਨਹੀਂ ਹੁੰਦਾ। ਕਾਗਜ਼ੀ ਬਿਜ਼ਨਸ ਜ਼ਿਆਦਾ ਹੈ। ਮਤਲਬ ਗੱਪਾਂ ਤਾਂ ਹੁਣ ਜਿੱਦਣ ਸਾਡੀ ਸ਼ਨੀਵਾਰ ਨੂੰ ਲੱਗਣੀ ਹੈ, ਅਸੀਂ ਵੀ ਕਹਿ ਦਾਂਗੇ ਵੀ ਓਪਨਿੰਗ 15 ਕਰੋੜ ਦੀ ਹੈ। ਇੱਦਾਂ ਨਹੀਂ ਹੁੰਦਾ, ਕਿਉਂਕਿ ਤੁਸੀਂ ਹੱਥਾਂ ਤੇ ਸਿਨੇਮੇ ਗਿਣ ਸਕਦੇ ਹੋ, ਕਿੰਨੇ ਸਿਟੀਜ਼ ਨੇ, ਕਿੰਨੇ ਕੰਟਰੀਜ਼ ਨੇ। ਓਵਰਸੀਜ਼ ਤਾਂ ਜੇ ਆਪਾਂ ਵੱਧ ਤੋਂ ਵੱਧ ਜਾਂਦੇ ਤਾਂ 20% ਬਿਜ਼ਨਸ ਹੈ, 80 ਸਾਡੇ ਇੱਥੇ ਹੀ ਹੈ, ਇਨ ਇੰਡੀਆ, Punjab, ਹਰਿਆਣਾ, ਹਿਮਾਚਲ। ਸੋ
ਸ਼ੁਕਰੀਆ। ਮੇਰੇ ਸਵਾਲ ਤੁਹਾਨੂੰ ਹੈ। ਤੁਸੀਂ ਇਹ ਫਿਲਮ ਲਿਖੀ ਹੈ, ਬਹੁਤ ਸਾਰੇ ਕਿਰਦਾਰਾਂ ਦੇ ਵਿੱਚ ਤੁਹਾਨੂੰ ਅਸੀਂ ਦੇਖ ਚੁੱਕੇ ਹਾਂ ਆਲਰੇਡੀ, ਹੈ ਨਾ? ਤੁਹਾਡੀ ਅਦਾਕਾਰੀ ਤੇ ਬਾਕਮਾਲ ਹੈ ਹੀ, ਤੁਸੀਂ ਸਕ੍ਰਿਪਟਸ ਵੀ ਬਹੁਤ ਵਧੀਆ ਲਿਖਦੇ ਹੋ, ਪਰ ਜਦੋਂ ਇਹ ਫਿਲਮ ਲਿਖਣੀ ਸ਼ੁਰੂ ਕੀਤੀ ਸੀ, ਹੈ ਨਾ, ਮਾਨ ਸਾਹਿਬ ਨੂੰ ਸੋਚ
ਮੈਂ, ਸੌਰੀ, ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਮੈਂ ਨਹੀਂ ਲਿਖੀ, ਨਾਮ ਮੇਰਾ ਗੁਰਪ੍ਰੀਤ ਹੀ ਹੈ। ਇਹ ਵੈਸੇ ਤਾਂ ਇਤਿਹਾਸਕ ਫਿਲਮ ਆ, ਕਿਉਂਕਿ ਪੁਰਾਣੇ ਸਾਰਿਆਂ ਨੂੰ ਪਤਾ ਹੀ ਹੈ ਕਹਾਣੀ ਦਾ। ਉਸ ਤੋਂ ਬਾਅਦ ਸਾਡੇ ਡਾਇਰੈਕਟਰ ਅਮਿਤੋਜ ਮਾਨ ਜੀ, ਉਹਨਾਂ ਨੇ ਇਹਦਾ ਸਕਰੀਨ ਪਲੇ ਵਗੈਰਾ ਸਾਰਾ ਕੀਤਾ ਤੇ ਗੁਰਪ੍ਰੀਤ ਰਾਠੌਰ ਨੇ, ਉਹ ਆਏ ਨੇ ਅੱਜ। ਮੇਰਾ ਨਾਮ ਗੁਰਪ੍ਰੀਤ ਹਾਂਜੀ, ਹਾਂਜੀ।
ਬਿਮਾਰ ਸੀ।
ਮਤਲਬ ਤੁਹਾਡਾ ਕਿੰਨਾ ਕੁ ਰੋਲ ਰਿਹਾ ਫਿਰ?
ਜੀ, ਮੈਂ ਇਹ ਆਪਣਾ ਪੂਰੀ ਫਿਲਮ 'ਚ ਹੀ ਹਾਂ, ਕਿਉਂਕਿ ਇਹ ਕਹਾਣੀ ਹੈ, ਸਾਰਿਆਂ ਨੂੰ ਲਗਭਗ ਪਤਾ ਹੀ ਹੈ ਸੁੱਚੇ ਦੀ ਕਹਾਣੀ, ਬਲਵੀਰੋ, ਸੁੱਚਾ, ਘੁੱਕਰ, ਸਾਰਿਆਂ ਨੂੰ ਪਤਾ ਹੀ ਹੈ ਆਪਾਂ ਨੂੰ। ਇਹ ਜਦੋਂ ਫਿਲਮ ਚੱਲਦੀ ਹੈ ਤਾਂ ਬਹੁਤ ਸਾਰੇ ਦ੍ਰਿਸ਼ ਐਸੇ ਵੀ ਆ ਜਿਹੜੇ ਟੈਨਸ਼ਨ ਵੀ ਕ੍ਰੀਏਟ ਕਰ ਦਿੰਦੇ ਆ, ਕਿਉਂਕਿ ਮਾਹੌਲ ਉਹੋ ਜਿਹਾ ਦਿਖਾਇਆ ਫਿਲਮ ਦਾ। ਤਾਂ ਕਿਤੇ ਨਾ ਕਿਤੇ ਜਿੱਥੇ ਦਰਸ਼ਕ ਨੂੰ ਹਲਕਾ ਜਿਹਾ ਹਾਸਾ ਆਊਗਾ ਜਾਂ ਕਹਿ ਲਓ ਕਿ ਹਲਕਾ ਜਿਹਾ ਰਿਲੈਕਸ ਹੋਊਗਾ, ਉਹ ਜਿਹੜਾ ਕਿਰਦਾਰ ਆ ਉਹ ਮੇਰੇ ਹਿੱਸੇ ਆਇਆ। ਮੇਰੇ ਕਿਰਦਾਰ ਦਾ ਨਾਮ ਇਹਦੇ ਵਿੱਚ ਜੁਗਤੀ ਹੈ। ਵਿਹਲੇ ਬੰਦੇ ਆ ਦੋ ਕੁ ਜਣੇ ਇਹ, ਬਸ ਪੂਰੇ ਪਿੰਡ 'ਚ ਭੱਜੇ ਫਿਰਦੇ ਰਹਿੰਦੇ ਆ, ਇੱਧਰੋਂ ਸੁਣ ਲਈ ਗੱਲ ਉੱਧਰ ਕਰਤੀ, ਉੱਧਰਲੀ ਉੱਧਰ ਕਰਤੀ, ਆਹੀ ਇਹਨਾਂ ਦਾ ਕੰਮ ਆ। ਤੇ ਉਹ ਕਰੈਕਟਰ ਜਿਹੜਾ ਜੁਗਤੀ ਹੈ ਉਹ ਮੈਂ ਕੀਤਾ।
ਸਰ, ਕਿੰਨੀਆਂ ਸਕਰੀਨਾਂ ਤੇ ਰਿਲੀਜ਼ ਹੋ ਰਹੀ ਹੈ?
ਇਹ ਮੈਨੂੰ ਸੱਚੀ ਸੱਚੀ ਮੈਂ ਨਾ, ਮੈਨੂੰ ਇਹਦਾ ਬਿਜ਼ਨਸ ਵਾਈਜ਼ ਕੁਝ ਨਹੀਂ ਪਤਾ। ਇਹ ਸ਼ਾਇਦ ਉਹ ਜ਼ਿਆਦਾ ਦੱਸ ਸਕਦੇ। ਅੱਜ ਉਹਨਾਂ ਨੇ ਆਉਣਾ ਸੀ, ਉਹ ਸ਼ਾਇਦ ਨਹੀਂ ਪਹੁੰਚ ਸਕੇ ਬਾਕੀ ਟੀਮ ਮੈਂਬਰ। ਉਹ ਅਸੀਂ ਤਾਂ ਰਾਤ ਆ ਗਏ ਸੀ, ਅਸੀਂ ਲੇਟ ਫਿਲਮ ਤੋਂ ਵਿਹਲੇ ਹੋਏ ਸੀ, ਸ਼ੂਟਿੰਗ ਤੋਂ, ਫਿਰ ਅਸੀਂ ਸਿੱਧੇ ਆ ਗਏ ਸੀ, ਇੱਥੇ ਹੀ ਠਹਿਰ ਗਏ ਸੀ ਆ ਕੇ। ਫਿਲਮ ਵਰਲਡ ਵਾਈਡ ਹੋ ਗਈ। ਜੇ ਲਹਿੰਦੇ ਪੰਜਾਬ 'ਚ ਹੋ ਰਹੀ ਹੈ ਤਾਂ ਤੁਸੀਂ ਸਮਝੋ ਫਿਰ ਵੱਡੇ ਪੱਧਰ ਤੇ ਬਣੂਗੀ, ਕਿਉਂਕਿ ਉੱਥੇ ਕਰਨੀ ਬਹੁਤ ਔਖੀ ਹੈ। ਸਰਕਾਰਾਂ ਦਾ ਸਿਸਟਮ ਨਹੀਂ ਮਿਲਦਾ, ਫਿਰ ਵਾਇਆ ਯੂਕੇ ਕਿਸੇ ਕੰਪਨੀ, ਫਿਰ ਉਹ ਕਰਦੇ ਆ, ਇਦਾਂ ਹੁੰਦਾ।
ਭਾਸ਼ਾ 'ਚ ਵੀ ਇਹ ਨਾਲ ਕਿ ਇਕੱਲੀ ਪੰਜਾਬੀ 'ਚ?
ਨਹੀਂ, ਹੋਰ ਭਾਸ਼ਾ 'ਚ ਕਰਕੇ ਮੈਨੂੰ ਤਾਂ ਲੱਗਦਾ ਜੇ ਅਸੀਂ ਆਪਣੀ 'ਚ ਆਪਣਿਆਂ ਨੂੰ ਹੀ ਸਮਝਾ ਲਈਏ ਜਾਂ ਸੁਣਾ ਲਈਏ ਦਾਸਤਾਨ ਤਾਂ ਬਹੁਤ ਹੈ। ਉਹ ਉੱਦਾਂ ਗੱਪਾਂ ਮਾਰਨੇ ਠੀਕ ਹੈ ਕਿ तमिल में भी हुई थी और फिर हिंदी में भी हुई थी, तो कुछ नहीं।
ਸਰ, ਕਿੰਨੀਆਂ ਕੁ ਉਮੀਦਾਂ ਨੇ?
ਸਰ, ਅਮਿਤਾਭ ਬੱਚਨ ਜਾਂ ਜਦੋਂ ਧਰਮਿੰਦਰ ਸਾਹਿਬ ਨੇ, ਕਿੰਨੇ ਵੱਡੇ ਆਰਟਿਸਟ ਸੀ ਉਹ, ਪਰ ਉਹਨਾਂ ਦੀ ਜਿਹੜੀ ਕੋਰ ਬੈਲਟ ਉਹ ਪੰਜਾਬੀ ਸੀ। ਜਦੋਂ ਉਹਨਾਂ ਨੇ ਯਮਲਾ ਪਗਲਾ ਦੀਵਾਨਾ ਏਦਾਂ ਕਿਹਾ ਨਾ, ਉਦੋਂ ਹੀ ਥੀਏਟਰ ਬੂਸਟ ਹੋਈ ਸੀ। ਸੋ ਇਸ ਕਰਕੇ ਜਿਹੜੀ ਜਿੱਥੇ ਤੁਹਾਡਾ ਜਿਹੜਾ ਖਿੱਤਾ ਹੁੰਦਾ ਨਾ, ਔਰ ਉੱਥੇ ਹੀ ਤੁਹਾਨੂੰ ਵੱਧ ਪਿਆਰ ਮਿਲ ਜੇ। ਬਾਹਰ ਵਾਲਾ ਤਾਂ ਫਰਜ਼ ਹੀ ਹੁੰਦਾ ਹੈ। ਦੂਜੀਆਂ ਸਟੇਟਾਂ 'ਚ ਤੁਹਾਨੂੰ ਸਾਲ 2 ਸਾਲ ਮਿਲ ਜਾਂਦਾ। ਇਹ ਸਾਡੇ ਇੱਥੇ ਹੀ ਹੈ ਸਾਰਾ ਕੁਝ।
ਇੱਕ ਛੋਟਾ ਜਿਹਾ ਸਵਾਲ ਹੈ।
ਇੱਧਰ ਵੀ ਪੁੱਛ ਲਓ ਮੇਰੇ ਵੀਰ ਨੂੰ।
ਇੱਕ ਤੁਹਾਡੀ ਫਿਲਮ ਆਈ ਸੀ ਹਵਾਈ, ਉਦੋਂ ਵੀ ਬੀਜੇਪੀ ਦੀ ਸਰਕਾਰ ਸੀ। ਅੱਜ ਐਮਰਜੈਂਸੀ ਇੱਕ ਫਿਲਮ ਹੈ ਜਿਹਨੂੰ ਰੋਕਿਆ ਜਾ ਰਿਹਾ, ਸਿਰਫ ਸਟੋਰੀ ਕਹਾਣੀ।
ਮੇਰੇ ਬੜੇ ਭਾਈ, ਮੇਰੀ ਨਾ ਜ਼ਿੰਦਗੀ ਦਾ ਨਿਯਮ ਹੈ, ਮੈਂ ਕਿਸੇ ਬਾਰੇ ਗੱਲ ਹੀ ਨਹੀਂ ਕਰਦਾ। ਅਸੀਂ ਆਪਦੀ ਚਾਲੇ ਚਲੇ ਜਾਂਦੇ ਹਾਂ। ਔਰ ਇਹ ਖੱਬੇ ਸੱਜੇ ਵਾਲੀਆਂ ਗੱਲਾਂ ਦਾ ਕੋਈ ਆਈਡੀਆ ਨਹੀਂ। ਕਿਸੇ ਬਾਰੇ ਬੋਲੋ ਹੀ ਨਾ, ਚੰਗਾ ਹੀ ਬੋਲੋ। ਔਰ ਗੁਰੂ ਸਾਹਿਬ ਨੇ ਤਾਂ ਇਹੀ ਸਿਖਾਇਆ ਵੀ ਆਪਣਾ ਕਰਮ ਕਰਦੇ ਜਾਓ। ਉਹ ਉਹਨਾਂ ਦੀ ਫਿਲਮ ਹੈ, ਉਹਨਾਂ ਦਾ ਥਾਟ ਹੈ, ਉਹਨਾਂ ਦਾ ਵੇ ਆਫ ਪ੍ਰਮੋਸ਼ਨ ਕੀ ਹੈ। ਸਾਡਾ ਤਾਂ ਇਹੀ ਹੈ ਵੀ ਅਸੀਂ ਸਾਦਗੀ ਵਾਲੇ ਸੱਜਣ ਹੈ ਤੇ ਐਦਾਂ ਹੀ ਸਾਡੀ ਜ਼ਿੰਦਗੀ ਹੈ। ਇਹ ਐਵੇਂ ਮੀਡੀਆ ਹਾਈਪ 'ਚ ਨਾ ਪਿਆ ਕਰੋ। ਮੁੱਦੇ ਬਹੁਤ ਹੈ ਵਿਚਾਰਨ ਵਾਲੇ। ਸਿਰਫ ਇਹੀ ਨਹੀਂ ਵੀ ਜੇ ਕਿਸੇ ਨੇ ਕੁਝ ਬੋਲਤਾ ਅਸੀਂ ਉਹਦੇ ਤੇ ਤਕਰਾਰ ਕਰੀਏ। ਅਸੀਂ ਆਪ ਦਾ ਪਾਣੀ ਬਚਾ ਲਈਏ ਪਹਿਲਾਂ ਤਾਂ, ਫਿਰ ਅਸੀਂ ਆਪਦੇ ਦਰਖਤ ਤੇ ਲਾ ਲਈਏ, ਫਿਰ ਅਸੀਂ ਉਸ ਤਰ੍ਹਾਂ ਦਾ ਪ੍ਰਿੰਸੀਪਲ ਜਿਹੜੇ ਸਾਡੇ ਬਜ਼ੁਰਗਾਂ ਨੇ ਦਿੱਤੇ ਉਹਨਾਂ ਤੇ ਚੱਲ ਲਈਏ, ਸਦਾ ਸੱਚ ਬੋਲੋ ਦੀ ਕੰਮ ਕਰ ਲਈਏ ਤਾਂ ਇੱਕ ਸਦੀ ਲੱਗ ਜਾਣੀ ਆਪਾਂ ਨੂੰ, ਹੈ ਨਾ? ਆਪਾਂ ਆਪਣਾ ਦੇਖੀਏ, ਅਸੀਂ ਪੰਜਾਬ ਨੂੰ ਸੋਹਣਾ ਕਿੱਦਾਂ ਬਣਾਉਣਾ।
ਤੁਸੀਂ ਹੁਣੇ ਗੱਲ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਅਮਿਤੋਜ ਜੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਉੱਪਰ ਕਾਰਵਾਈ ਕਿਤੇ ਹੁਣ ਵੀ ਉਹ ਤੇ ਤਾਂ ਨਹੀਂ ਕੀਤੀ?
ਜੀ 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 ਕੋਈ ਨਹੀਂ, ਜੱਗ ਦੇ ਕੰਮ ਵੀ ਚੱਲੀ ਜਾਣੇ, ਆਪਣਾ ਮਨ ਵੀ ਜਾਰੀ ਹੈ, ਇਹ ਤਾਂ ਹੁੰਦਾ ਹੀ ਹੁੰਦਾ। ਦੇਖੋ, ਮੰਨ ਲਓ ਲੁਧਿਆਣੇ 'ਚ ਪਾਣੀ ਦੀ ਗੱਲ ਚੱਲਦੀ ਹੈ, ਕਮਾਲ ਦੀ ਗੱਲ ਹੈ ਕਿ ਤੁਸੀਂ ਤੇ ਮੈਂ ਤਾਂ ਚਿੰਤਤ ਹਾਂ। ਤੁਸੀਂ ਜਲੰਧਰ ਬੈਠ ਕੇ ਖਬਰ ਚਲਾਉਣੀ ਹੈ ਵੀ ਪਾਣੀ ਸਾਡਾ ਖਰਾਬ ਹੋ ਗਿਆ, ਮੈਂ ਆਪਣੇ ਪਿੰਡ ਬੈਠਾ, ਪਰ ਜਿਹੜਾ ਲੁਧਿਆਣੇ 'ਚ 2 ਕਰੋੜ ਬੰਦਾ ਬੈਠਾ ਹੈ, ਕੀ ਉਹ ਸਾਰੀਆਂ ਲਾਸ਼ਾਂ? ਕੀ ਉਹਨਾਂ ਨੂੰ ਨਹੀਂ ਖਬਰ ਕਿ ਸਾਡੀ ਧਰਤੀ ਦਾ ਪਾਣੀ ਜਾ ਰਿਹਾ? ਕੀ ਸਾਰਾ ਠੇਕਾ ਅਸੀਂ ਉਹ ਲੈ ਲਿਆ ਬੋਲਣ ਦਾ? ਸੋ ਆਮ ਤੌਰ ਤੇ ਇੰਟਰਨੈਟ ਤੇ ਜਦੋਂ ਤੁਸੀਂ ਅੱਛਾ ਕੰਮ ਕਰਦੇ ਹੋ ਜਾਂ ਕੋਈ ਹਾਅ ਦਾ ਨਾਰਾ ਮਾਰਦੇ ਹੋ ਤਾਂ ਬਹੁਤ ਲੋਕ ਲੱਤਾਂ ਘੜੀਸਦੇ ਨੇ, ਪਹਿਲਾਂ ਕਿੱਥੇ ਸੀ, ਹੁਣ ਕਿੱਥੇ ਸੀ। ਉਹਨਾਂ ਦੀ ਮੈਮਰੀ ਇੰਨੀ ਸ਼ਾਰਟ, ਉਹਨਾਂ ਨੂੰ ਪਤਾ ਨਹੀਂ ਕਿ ਤੁਸੀਂ ਪਹਿਲਾਂ ਕੀ ਕੀਤਾ ਤੇ ਹੁਣ ਕੀ ਕਰ ਰਹੇ ਹੋ। ਸੋ ਤੁਹਾਨੂੰ ਬਾਰ-ਬਾਰ ਤੁਸੀਂ ਰਿਵਾਈਂਡ ਨਹੀਂ ਕਰਾ ਸਕਦੇ। ਮੈਨੂੰ ਲੱਗਦਾ ਆਪਾਂ ਜਿਹੜੇ ਸੁਹਿਰਦ ਹੈ, ਪੱਤਰਕਾਰ ਸੁਹਿਰਦ ਹੈ ਜਾਂ ਆਰਟਿਸਟ ਹੈ, ਉਹਨਾਂ ਨੂੰ ਆਪਣਾ ਕੰਮ ਕਰਨਾ ਔਰ ਉਹਨਾਂ ਦਾ ਵੇ ਵੀ ਇਹੀ ਹੈ। ਮੇਰਾ ਪ੍ਰੋਟੈਸਟ ਦਾ ਵੇ ਮੇਰੀ ਸਟੇਜ ਤੇ ਗੱਲਾਂ ਹੈ। ਕੋਈ ਜ਼ਰੂਰੀ ਨਹੀਂ ਮੈਂ ਕਿਸੇ ਵੀ ਧਰਨੇ 'ਚ ਜਾ ਕੇ ਬੈਠਾ, ਕਿਉਂਕਿ ਧਰਨੇ 'ਚ ਵੀ ਤੁਸੀਂ ਇਕੱਠ ਕਰਦੇ ਹੋ ਤੇ ਫਿਰ ਉੱਥੇ ਸਪੀਚ ਕਰਦੇ ਹੋ। ਮੈਂ ਵੀ ਉਸੇ ਜ਼ਰੀਏ ਜੇ ਮੇਰੀ ਸਟੇਜ ਹੈ, ਮੈਂ ਉੱਥੇ ਗੱਲ ਕਰ ਲੈਂਦਾ।
ਮਾਨ ਸਾਹਿਬ, ਮਾਨ ਸਾਹਿਬ, ਇੱਕ ਸਵਾਲ ਪੁੱਛਣਾ ਚਾਹਾਂਗੀ।
ਹਾਂ ਭੈਣੇ।
ਇੱਕ ਸਵਾਲ ਪੁੱਛਣਾ ਚਾਹਾਂਗੀ, ਬਟ ਤੁਹਾਡੀ ਇਜਾਜ਼ਤ ਦੇ ਨਾਲ।
ਮੈਂ ਆਪਾਂ ਪਹਿਲਾਂ ਇਹਨਾਂ ਨਾਲ ਤਾਂ ਮੈਂ ਦੇਖ ਅਗਲਾ ਕਰਦਾ।
ਪਲੀਜ਼, ਕੋਈ ਕੰਟਰੋਵਰਸੀ।
ਮਾਨ ਸਾਹਿਬ, ਤੁਹਾਡੀ ਕਾਮਯਾਬੀ, ਪੂਰੀ ਦੁਨੀਆ ਦੇ ਵਿੱਚ ਤੁਹਾਡਾ ਨਾਮ ਜਿਹੜਾ ਉਹ ਬੋਲਦਾ ਹੈ। ਆਉਣ ਵਾਲੇ ਗਾਇਕਾਂ ਨੂੰ ਤੁਹਾਡਾ ਕੀ ਮੈਸੇਜ ਹੈ ਤੇ ਕੀ ਰਾਜ ਹੈ ਤੁਹਾਡੀ?
ਨਹੀਂ, ਮੇਰਾ ਵੱਡਾ ਭਾਈ ਦੱਸੂਗਾ ਹੁਣ।
ਇਹ ਤਾਂ ਮਾਨ ਸਾਹਿਬ ਤੁਸੀਂ ਹੋ, ਤੁਹਾਨੂੰ ਹੀ ਦੇਣਾ ਪੈਣਾ।
ਨਹੀਂ, ਇਹ ਪਹਿਲਾਂ ਮੈਂ ਚਾਹੁੰਦਾ ਕਿ ਜਿਹੜੇ ਸਾਡੇ ਜਿੰਨੇ ਕੁ ਅਸੀਂ ਆਏ ਹਾਂ, ਇਹਨਾਂ ਦਾ ਮੈਂ ਚਾਹੁੰਦਾ ਕਿ ਪਹਿਲਾਂ ਇਹਨਾਂ ਦੇ ਕਿਰਦਾਰ ਦੀ ਗੱਲ ਕਰੀਏ, ਇਹਨਾਂ ਨੇ ਫਿਲਮ 'ਚ ਕੀ ਕੀਤਾ ਤੇ ਇਹਨਾਂ ਦਾ ਕੀ ਤਜਰਬਾ। ਹਾਂਜੀ, ਤੁਸੀਂ ਕੀ?
ਮੈਂ ਕਹਿੰਦਾ ਤੁਹਾਡੀ ਕਾਮਯਾਬੀ ਦਾ ਰਾਜ।
ਮੈਂ ਕਾਮਯਾਬ ਹੋਇਆ ਕਿੱਥੇ ਹੈ, ਅਜੇ ਲਿਖਿਆ ਕਿੱਥੇ ਹੈ, ਅਜੇ ਗਾਇਆ ਕਿੱਥੇ ਹੈ, ਅਜੇ ਖਾਲ 'ਚ ਘੁੰਮਦਾ ਮੈਂ, ਨੱਕਾ ਲਾਇਆ ਕਿੱਥੇ ਹੈ। ਸੋ ਅਜੇ ਨਹੀਂ, ਜ਼ਿੰਦਗੀ ਨੂੰ ਤੁਸੀਂ ਕਿਸ ਤਰ੍ਹਾਂ ਨਾਪਦੇ ਹੋ?
ਕੀ ਤੁਸੀਂ ਇਸ ਤਰ੍ਹਾਂ ਨਾਪਦੇ ਹੋ ਕਿ ਮੇਰੀ 150 ਸਾਲ ਉਮਰ ਹੋਊਗੀ ਤੇ ਮੈਂ ਇੰਨੇ? You don't know. ਸਵੇਰੇ ਉੱਠਦੇ ਹੋ, ਸ਼ਾਮ ਹੋ ਜਾਂਦੀ ਹੈ ਤੇ ਰਾਤ ਨੂੰ ਤੁਸੀਂ ਸੌਂਦੇ ਹੋ। ਹੌਲੀ ਹੌਲੀ ਸੌਣ ਦੀ ਪ੍ਰੈਕਟਿਸ ਵੱਧ ਜਾਂਦੀ ਹੈ ਤੇ ਬੰਦਾ ਸਾਰੀਆਂ ਚਿੰਤਾ ਤੋਂ ਮੁਕਤ ਹੋ ਕੇ ਸਦਾ ਦੀ ਨੀਂਦ ਸੌ ਜਾਂਦਾ ਹੈ। ਸੋ ਮੈਨੂੰ ਲੱਗਦਾ ਜ਼ਿੰਦਗੀ ਸਵੇਰ ਤੋਂ ਸ਼ਾਮ ਹੈ। ਅਤੀਤ ਨੂੰ, ਮੈਂ ਇੱਕ ਗਾਣਾ ਗਾਇਆ ਸੀ, ਪਿਛਲੀਆਂ ਸਦੀਆਂ ਨੂੰ ਚੇਤੇ ਕਰਕੇ ਅਗਲੀਆਂ ਸਦੀਆਂ, ਸ਼ਾਇਦ ਤੁਸੀਂ ਸੁਣਿਆ ਹੋਵੇ। ਉਹ ਰੋਜ਼ ਸੋਚਣਾ ਪਊਗਾ ਤੁਹਾਨੂੰ। ਮੰਨ ਲਓ ਤੁਸੀਂ ਇੱਕ ਕੰਮ ਕਰ ਲਿਆ ਔਰ ਲੋਕਾਂ ਨੇ ਪਸੰਦ ਕਰ ਲਿਆ, ਉਹਦੇ ਨਾਲ ਰੋਟੀ ਨਹੀਂ ਚੱਲਣੀ ਫਿਰ ਤੁਹਾਡੀ, ਫਿਰ ਅਗਲੇ ਦਿਨ ਕਰਨਾ ਪੈਣਾ। ਜਿਸ ਤਰ੍ਹਾਂ ਇੱਕ ਬੰਦਾ ਜੌਬ ਕਰਦਾ ਹੈ, ਐਸੇ ਤਰ੍ਹਾਂ ਪੇਸ਼ੇ 'ਚ ਵੀ ਇੱਕ ਤਰ੍ਹਾਂ ਦੀ ਜੌਬ ਹੀ ਹੈ, ਰੋਜ਼ ਸਵੇਰੇ ਉੱਠਣਾ, ਕੰਮ ਕਰਨਾ। ਤੋ ਮੇਰੇ ਲਈ ਜ਼ਿੰਦਗੀ ਸਵੇਰ ਤੋਂ ਸ਼ਾਮ ਹੈ ਔਰ ਹਰ ਸਵੇਰ ਮੇਰੀ ਕੰਮ ਦੀ ਪਹਿਲੀ ਸਵੇਰ ਹੈ, ਇਹ ਸੋਚ ਕੇ ਮੈਂ ਕਰਦਾ।
ਮਾਨ ਸਾਹਿਬ, ਮੈਂ ਤੁਹਾਡੀ ਇਸ ਗੱਲ ਦੇ ਨਾਲ ਸਵਾਲ ਕਰਨਾ ਚਾਹੁੰਦਾ ਕਿ ਤੁਸੀਂ ਕਹਿੰਦੇ ਕਿ ਸਾਨੂੰ ਰੋਜ਼ ਚੁੱਲ੍ਹਾ ਬਾਲਣਾ ਪੈਂਦਾ, ਰੋਜ਼ ਰੋਟੀ ਲਾਉਣੀ ਪੈਂਦੀ, ਪਰ ਜੇਕਰ ਇਹੀ ਕੰਮ ਕਿਤੇ ਕੋਈ ਬਾਹਰਲੇ ਮੁਲਕਾਂ ਦੇ ਵਿੱਚ ਕਰ ਦਿੰਦਾ, ਪੱਛਮੀ ਦੇਸ਼ਾਂ ਦੇ ਵਿੱਚ ਕਰ ਦਿੰਦਾ, ਉਹ ਇੱਕ ਕੰਮ ਸ਼ਾਹਕਾਰ ਕਰਦਾ, ਸਾਰੀ ਉਮਰ ਦੀ ਰੋਟੀ ਲੱਗ ਜਾਂਦੀ ਹੈ। ਤੇ ਸਾਡੇ ਇਹ ਕੀ ਹਾਲਾਤ ਬਣੇ? ਸਾਡੇ ਕਿਉਂ ਨਹੀਂ ਲੱਗਦੇ? ਸਾਡੇ ਰਾਈਟਰ ਭੁੱਖੇ ਮਰਦੇ, ਸਾਡੇ ਗਾਉਣ ਵਾਲੇ ਭੁੱਖੇ ਮਰਦੇ, ਉਹਨਾਂ ਦੇ ਮਗਰ ਤਾਂ ਫਿਰ ਭੋਗਾਂ ਦੇ ਉੱਪਰ ਓਨੇ ਬੰਦੇ ਨਹੀਂ ਜਾਂਦੇ ਜਿੰਨੇ ਗਾਉਣ ਵਾਲੇ ਨੇ ਉਹਨਾਂ ਦੇ ਗੀਤ ਗਾਏ ਹੁੰਦੇ। ਇਹ ਕੀ ਗੱਲ ਹੈ?
ਸਰ, ਇਹ ਸਿਸਟਮ ਇਸ ਤਰ੍ਹਾਂ ਦਾ ਬਣ ਗਿਆ ਨਾ ਕਿ ਜਦੋਂ ਬੰਦਾ, ਸ਼ੁਰੂ ਤੋਂ ਕਰਾਂ ਗੱਲ? ਅੱਛਾ। ਪਿੰਡ 'ਚ ਆਪਾਂ ਸਾਰੇ ਇਕੱਠੇ ਜੰਮਦੇ ਪਲਦੇ ਹਾਂ। ਅਚਾਨਕ ਇੱਕ ਬੰਦਾ ਸਰਪੰਚ ਬਣ ਜਾਂਦਾ। ਹੁਣ ਸਰਪੰਚ ਤੋਂ ਤੁਹਾਨੂੰ ਕੋਈ ਕਚਹਿਰੀ 'ਚ ਕੰਮ ਹੈ ਵੀ ਕੋਈ ਸਾਈਨ ਕਰਨੇ ਆ, ਐਫੀਡੇਵਿਟ ਬਣਾਉਣਾ, ਤੁਸੀਂ ਸਰਪੰਚ ਦੇ ਘਰ ਜਾਂਦੇ ਹੋ। ਪਹਿਲਾਂ ਤਾਂ ਕੁੰਡਾ ਹੀ ਨਹੀਂ ਖੋਲ੍ਹਣਾ ਉਹਨੇ ਕਈ 2-4 ਘੰਟੇ, ਫਿਰ ਸ਼ਾਮ ਨੂੰ ਮਿਲੂਗਾ। ਉਹ ਨਹੀਂ, ਮੈਂ ਫਿਰ ਉਲਝਿਆ ਹੋਇਆ, ਮੈਂ ਦੋ ਕੁ ਦਿਨ ਤੇ। ਇਹ ਚੌਧਰ ਜਿਹੜੀ ਹੈ ਨਾ, ਇਹ ਮੈਂ ਉਹੀ ਕਹਿੰਦਾ ਗ੍ਰੀਕੀ ਸਿਸਟਮ ਹੈ। ਉਹਨਾਂ ਨੇ ਚੌਧਰ ਸ਼ੁਰੂ ਕਰਾਤੀ ਵੀ ਇੱਥੋਂ ਪ੍ਰਧਾਨਗੀ ਸ਼ੁਰੂ ਕਰਦੇ ਕਰਦੇ ਉੱਪਰ ਚਲੋ। ਫਿਰ ਜਿਹੜਾ ਸਭ ਤੋਂ ਵੱਡਾ ਰਾਜਾ ਹੁੰਦਾ, ਉਹਦਾ ਵੱਡਾ ਗੇਟ ਹੈ। ਤੋ ਹਰ ਬੰਦੇ ਨੂੰ ਇਹ ਲੱਗਦਾ ਮੈਂ ਕਮਾਲ ਹਾਂ, ਮੈਂ ਆਹ ਵੀ ਕਰ ਲਾਂ, ਮੈਂ ਵੀ ਜਿਹੜੀ ਗੁਰਬਾਣੀ ਨੇ ਮੈਂ ਮਾਰਨੀ ਸੀ, ਉਹ ਤਾਂ ਮਰੀ ਨਹੀਂ ਸਾਡੀ। ਤੇ ਉਹ ਤਾਂ ਅਸੀਂ ਆਪਣੇ ਮਤਲਬ ਨੂੰ ਮੱਥਾ ਟੇਕਦੇ ਵੀ ਮੇਰੇ ਆਹ ਕੰਮ ਹੋ ਜੇ। ਔਰ ਸਪਿਰਚੁਅਲ ਲੋਕਾਂ ਨੂੰ ਦੋ ਤਰ੍ਹਾਂ ਨਾਲ ਯਾਦ ਕਰਨਾ ਚਾਹੀਦਾ ਹੈ। ਉਹਨਾਂ ਨੂੰ ਮੱਥਾ ਟੇਕਣਾ, ਇਹ ਤੁਹਾਡੀ ਉਹਨਾਂ ਪ੍ਰਤੀ ਮੁਹੱਬਤ, ਸ਼ਰਧਾ, ਔਰ ਉਹਨਾਂ ਨੂੰ ਪੜ੍ਹਨਾ, ਉਹ ਤੁਹਾਡੀਆਂ ਅਗਲੀਆਂ ਜਨਰੇਸ਼ਨ ਨੂੰ ਸਬਕ ਦਿੰਦੀ। ਸੋ ਸ਼ਾਇਦ ਸਾਡੇ ਮੁਲਕ 'ਚ ਆਪਾ ਧਾਪੀ ਜ਼ਿਆਦਾ ਪੈ ਗਈ। ਇਹ ਕਿਉਂ ਪੈ ਗਈ? ਕਿਉਂਕਿ ਸਕੂਲਾਂ 'ਚ ਨਾ ਝੋਲੇ ਬਹੁਤ ਵੱਡੇ ਹੋ ਗਏ, ਪਰ ਕਰੈਕਟਰ ਕਿਵੇਂ ਬਿਲਡ ਕਰਨਾ ਉਹ ਨਹੀਂ। ਸਮਾਜ ਪ੍ਰਤੀ ਤੁਹਾਡਾ ਨਜ਼ਰੀਆ ਕੀ ਹੈ, ਤੁਸੀਂ ਜ਼ਿੰਦਗੀ ਨੂੰ ਜਿਊਣਾ ਕਿੱਦਾਂ, ਉਹ ਨਹੀਂ ਸਿਖਾਉਂਦੇ। ਪੜ੍ਹਾਈ ਬਹੁਤ ਸਿਖਾਉਂਦੇ। ਠੀਕ ਉਸੇ ਤਰ੍ਹਾਂ ਜਿੱਦਾਂ ਮੈਡੀਕਲ ਸਾਇੰਸ ਜਦੋਂ ਦੀ ਡਿਵੈਲਪ ਹੋਈ ਹੈ ਬਹੁਤ ਜ਼ਿਆਦਾ, ਉੱਥੇ ਮੈਡੀਸਨ ਸਿਖਾਈ ਜਾਂਦੀ ਹੈ, ਵੀ ਜੇ ਬੀਪੀ ਹੋ ਗਿਆ ਤਾਂ ਆਹ ਗੋਲੀ, ਸ਼ੂਗਰ ਹੋ ਗਿਆ ਤਾਂ ਆਹ ਗੋਲੀ। ਬੰਦੇ ਨੂੰ ਠੀਕ ਕਿਵੇਂ ਕਰਨਾ ਹੈ, ਇਹਦੇ ਘੱਟ ਰਸਤੇ ਨੇ। ਸੋ ਇਸ ਕਰਕੇ ਜਿਹੜੇ ਕਾਰਪੋਰੇਟ ਸਿਸਟਮ ਹੈ, ਬੜਾ ਡੇਂਜਰਸ ਹੈ। ਅੱਜ ਤਾਂ ਤੁਸੀਂ ਸ਼ੁਕਰ ਕਰੋ ਵੀ ਆਪਾਂ ਬੋਲ ਲੈਂਦੇ ਹਾਂ, ਵੀ ਸਾਡਾ ਪਾਣੀ ਖਤਮ ਹੋ ਗਿਆ। ਆਹ ਚਿੱਪਾਂ ਲੱਗਣ ਵਾਲੀਆਂ ਤਿਆਰੀ ਹੋ ਹੈ। ਜਿਸ ਹਿਸਾਬ ਨਾਲ ਫ੍ਰੀਕੁਐਂਸੀ ਸੈੱਟ ਕਰਤੀ ਨਾ, ਪੂਰੀ ਸਟੇਟ ਉੱਤੇ ਹੀ ਬੋਲਿਆ ਕਰੂਗੀ ਔਰ ਇਹ ਵਿਦਇਨ 5-4 ਈਅਰ ਹੋ ਜਾਣਾ। ਸਾਡੀ ਤੁਹਾਡੀ ਕੋਈ ਮਰਜ਼ੀ ਨਹੀਂ ਰਹਿਣੀ।
ਤੇ ਫਿਰ ਇਹਦਾ ਮਤਲਬ ਸਾਡੀਆਂ ਜਿਹੜੀਆਂ, ਜਿਵੇਂ ਤੁਸੀਂ ਲੋਕ ਗਾਥਾਵਾਂ ਅੱਗੇ ਲੈ ਕੇ ਆਉਂਦੇ ਹੋ, ਸਾਡੀ
ਜੇ ਧਰਤੀ ਨਾ ਰਹੀ ਫਿਰ, ਮੇਰੀ ਗੱਲ ਸੁਣ, ਜੇ ਚੰਦ ਨਾ ਹੁੰਦਾ ਤਾਂ ਤਾਰੇ ਨਾ ਹੁੰਦੇ, ਜੇ ਬਾਪੂ ਨਾ ਹੁੰਦਾ ਤਾਂ ਸਾਰੇ ਨਾ ਹੁੰਦੇ। ਇਸ ਤਰ੍ਹਾਂ ਭਵਿੱਖ ਤੈਅ ਕਰਕੇ, ਏਦਾਂ ਸਵਾਲ ਤਾਂ ਮੇਰੇ ਕੋਲ ਬਹੁਤ ਲੰਬੀ ਚੌੜੀ ਹੈ, ਫਿਰ ਇਹਨਾਂ ਨੇ ਰਹਿ ਜਾਣਾ ਜੀ। ਮੈਂ ਤੁਹਾਡੇ ਨਾਲ ਗਿਆਨ ਗੋਸ਼ਟੀ ਥੱਲੇ ਕਰ ਲੈਣਾ, ਮੈਂ ਚਾਹ ਪੀਣੀ ਹੈ ਘੁੱਟ, ਲਾਵਾਂਗੇ ਝੱਟ, ਕੋਈ ਨਹੀਂ। ਅੱਗੇ ਆ ਭੈਣੇ, ਤੂੰ ਕੀ ਕਹਿੰਦੀ ਸੀ? ਮੈਂ ਚਾਹੁੰਦਾ ਪਹਿਲਾਂ ਸਾਡੇ ਵੱਡੇ ਵੀਰ ਦਾ, ਇਹਨਾਂ ਦਾ ਰੋਲ ਦੀ ਮੈਂ ਇੱਕ ਵਾਰੀ ਡਿਸਕਸ਼ਨ ਕਰ ਲਈ, ਫਿਰ ਆਪਾਂ ਗੱਲ ਕਰਾਂਗੇ।
ਸ਼ੁਕਰੀਆ ਮਾਨ ਸਾਹਿਬ। ਮਾਨ ਸਾਹਿਬ ਦੇ ਨਾਲ ਤੇ ਸਾਹਮਣੇ ਬੋਲਣਾ, ਇਹਨਾਂ ਦੀ ਲਿਆਕਤ ਸਾਹਮਣੇ, ਸਿਆਣਪ ਸਾਹਮਣੇ ਬਹੁਤ ਨਿਗੂਣੀ ਜਿਹੀ ਗੱਲ ਹੈ, ਪਰ ਇਹਨਾਂ ਤੋਂ ਹਿੰਮਤ ਲੈ ਲਈ। ਮੇਰਾ ਰੋਲ ਇਹਦੇ ਚ ਸੁੱਚੇ ਦੇ ਮਾਸੜ ਦਾ ਹੈ, ਭਾਜੀ ਸੁੱਚਾ ਸੂਰਮਾ ਪਲੇ ਕਰ ਰਿਹਾ। ਔਰ ਮਾਸੜ ਹਿੰਮਤੀ ਹੈ, ਹਿੰਮਤ ਪ੍ਰਦਾਨ ਕਰਦਾ ਇਹਨਾਂ ਨੂੰ ਜਿੱਥੇ ਟੁੱਟਦੇ ਨੇ, ਜਿੱਥੇ ਪਿੰਡ ਦਾ ਇੱਕ ਕਰੈਕਟਰ ਹੈ, ਕਿਤੇ ਹਲਕੀ ਫੁਲਕੀ ਮਸ਼ਕਰੀ ਵੀ ਕਰ ਲੈਂਦੇ ਨੇ ਜਦੋਂ ਪਿੰਡ ਦੀ ਸੱਥਾਂ 'ਚ ਜਾਂ ਲੋਕਾਂ 'ਚ ਬੈਠੇ ਹੁੰਦੇ ਆ। ਤੇ ਵਧੀਆ ਕਿਰਦਾਰ ਹੈ ਔਰ ਬੱਬੂ ਭਾਜੀ ਦਾ ਸਾਥ ਮਾਰਨ ਦਾ ਬਹੁਤ ਵਧੀਆ ਮੌਕਾ ਮਿਲਿਆ। ਸਾਰੀ ਟੀਮ ਨੇ ਇੱਕ ਪਰਿਵਾਰ ਦੇ ਵਾਂਗ ਕੰਮ ਕੀਤਾ। ਇੱਥੇ ਮੈਂ ਇਹ ਕਹਿਣਾ ਚਾਹਾਂਗਾ ਕਿ ਫਿਲਮ ਕਿਉਂ ਵੇਖਣੀ ਚਾਹੀਦੀ ਹੈ, ਕਿਉਂਕਿ ਇਹਦੇ 'ਚ ਤੁਹਾਡੇ ਵੱਡੇ ਵਡੇਰਿਆਂ ਦਾ, ਸਾਡੇ ਵੱਡੇ ਵਡੇਰਿਆਂ